ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਸਰ੍ਹੋਂ ਵਿੱਚ ਸਲਫਰ ਤੱਤ ਦੀ ਮਹੱਤਤਾ ਬਾਰੇ ਗੱਲ ਕਰਾਂਗੇ। ਸਲਫਰ ਤੱਤ ਸਰ੍ਹੋਂ ਲਈ ਬਹੁਤ ਹੀ ਮਹੱਤਵਪੂਰਨ ਤੱਤ ਹੈ। ਇਸ ਤੱਤ ਨਾਲ ਸਰ੍ਹੋਂ ਦੇ ਬੀਜ ਦੀ ਮਾਤਰਾ, ਬੀਜ ਦੀ ਗੁਣਵੱਤਾ ਅਤੇ ਸਰ੍ਹੋਂ ਦੇ ਤੇਲ ਦੀ ਗੁਣਵੱਤਾ ਵਿੱਚ ਕਾਫੀ ਸੁਧਾਰ ਹੁੰਦਾ ਹੈ। ਇਸ ਕਰਕੇ ਸਰ੍ਹੋਂ ਵਿੱਚ ਸਲਫਰ ਤੱਤ ਨੂੰ ਪੂਰਾ ਰੱਖਣਾ ਬਹੁਤ ਜ਼ਰੂਰੀ ਹੈ। ਕਿਸਾਨ ਵੀਰੋ, ਜੇ ਇਸ ਤੱਤ ਦੇ ਘਾਟ ਦੀਆਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਇਸ ਤੱਤ ਦੇ ਘਾਟ ਦੀ ਮੁੱਢਲੀ ਨਿਸ਼ਾਨੀ ਸਰ੍ਹੋਂ ਦੇ ਨਵੇਂ ਪੱਤਿਆਂ ਦਾ ਹਲਕਾ ਪੀਲਾ ਪੈ ਜਾਣਾ ਹੈ ਅਤੇ ਪੱਤਿਆਂ ਦਾ ਸਾਈਜ਼ ਛੋਟਾ ਰਹਿ ਜਾਂਦਾ ਹੈ, ਜਾਂ ਫਿਰ ਸਰ੍ਹੋਂ ਦੇ ਪੱਤੇ ਇਕੱਠੇ ਹੋ ਕੇ ਇੱਕ ਕਟੋਰੀ ਦੀ ਤਰ੍ਹਾਂ ਬਣ ਜਾਂਦੇ ਆ। ਹੁਣ ਸਵਾਲ ਇਹ ਬਣਦਾ ਹੈ ਕਿ ਸਲਫਰ ਤੱਤ ਦੀ ਘਾਟ ਕਿੱਦਾਂ ਪੂਰੀ ਕੀਤੀ ਜਾ ਸਕਦੀ ਹੈ। ਸਲਫਰ ਤੱਤ ਦੀ ਘਾਟ ਨੂੰ ਪੂਰਾ ਕਰਨ ਲਈ ਸਿੰਗਲ ਸੁਪਰ ਫਾਸਫੇਟ ਖਾਦ ਦੀ ਵਰਤੋਂ ਕੀਤੀ ਜਾ ਸਕਦੀ ਹੈ ਜਾਂ ਫਿਰ ਬੈਂਟੋਨਾਈਟ ਸਲਫਰ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜੇਕਰ ਇਹਨਾਂ ਦੀ ਡੋਜ਼ ਦੀ ਗੱਲ ਕਰੀਏ, ਪਝੱਤਰ ਕਿਲੋ ਸਿੰਗਲ ਸੁਪਰ ਫਾਸਫੇਟ ਜਾਂ ਫਿਰ ਤੇਰਾਂ ਕਿਲੋ ਬੈਂਟੋਨਾਈਟ ਸਲਫਰ ਦੀ ਵਰਤੋਂ ਕੀਤੀ ਜਾ ਸਕਦੀ ਹੈ। ਕਿਸਾਨ ਵੀਰੋ, ਕੋਈ ਵੀ ਖਾਦ ਵਰਤਣ ਤੋਂ ਪਹਿਲਾਂ ਮਿੱਟੀ ਪਰਖ ਕਰਾਉਣਾ ਬਹੁਤ ਜ਼ਰੂਰੀ ਹੈ, ਇਸ ਲਈ ਖੇਤ ਦੀ ਮਿੱਟੀ ਪਰਖ ਜ਼ਰੂਰ ਕਰਵਾਓ। ਧੰਨਵਾਦ।